ਫਤਿਹਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਯੂਥ ਦੇ ਸਰਪ੍ਰਸਤ ਪ੍ਰਧਾਨ ਇਮਾਨ ਸਿੰਘ ਮਾਨ ਦੀ ਅਗਵਾਈ ਹੇਠ ਹੋਈ, ਜਿਸ ਦੇ ਵਿੱਚ ਅਹਿਮ ਵਿਚਾਰ ਚਰਚਾ ਪਾਰਟੀ ਦੇ ਆਗੂਆਂ ਵੱਲੋਂ ਕੀਤੀਆਂ ਗਈਆਂ।
ਤੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਮੀਟਿੰਗ ਹੈ, ਜਿਹਦੇ ਵਿੱਚ ਸਾਡੇ ਤਿੰਨ ਏਜੰਡਾ ਹੈਗੇ। ਪਹਿਲਾ, ਜਿਹੜਾ ਸਾਡੇ ਪਾਰਟੀ ਦੀ ਵਿਉਂਤ ਹੈ, ਉਹਦਾ ਡੈਲੀਗੇਟ ਇਜਲਾਸ ਅੱਗੇ ਆਉਣਾ ਹੈ। ਉਹਦੇ ਵਾਸਤੇ ਅਸੀਂ ਆਪਣੀ ਭਰਤੀ ਸ਼ੁਰੂ ਕੀਤੀ ਹੋਈ ਹੈ ਔਰ ਡੈਲੀਗੇਟ ਖੜੇ ਕਰ ਰਹੇ ਹਾਂ। ਦੂਜਾ, ਅਸੀਂ ਜਿਹੜਾ ਐਸਜੀਪੀਸੀ ਦੀ ਚੋਣ ਹੈ, ਉਹਦੀਆਂ ਵੋਟਰ ਸੂਚੀਆਂ ਅਧੀਨ ਜਾ ਕੇ ਪਿੰਡਾਂ 'ਚ ਚੈੱਕ ਕਰ ਰਹੇ ਹਾਂ, ਸਹੀ ਬਣੀ ਹੈ ਕਿ ਗਲਤ ਬਣੀ ਹੈ। ਔਰ ਤੀਜੀ ਸਾਡੀ ਅੱਜ ਮੀਟਿੰਗ ਦਾ ਮੁੱਦਾ ਹੈਗਾ, ਅ, ਬਾਰਾਂ ਫਰਵਰੀ ਨੂੰ ਸਾਡੇ ਮਹਾਰਾਜ ਰਵਿਦਾਸ ਜੀ ਦਾ ਜਨਮ ਦਿਹਾੜਾ ਹੈਗਾ। ਉਸ ਦਿਨ ਜਦ ਅਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਅ, ਜਨਮ ਦਿਹਾੜਾ ਮਨਾਉਂਦੇ ਹੈਗੇ ਆ, ਅਸੀਂ ਇਸ ਕਰਕੇ ਬੇਗਮਪੁਰੇ ਨੂੰ ਸਮਰਪਿਤ ਮਹਾਰਾਜ ਰਵਿਦਾਸ ਸਾਹਿਬ ਦਾ ਗੁਰਪੁਰਬ ਮਨਾਉਣ ਵਾਸਤੇ ਔਰ ਸਰ ਜਨ- ਅ, ਅ, ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਰ- ਅ, ਯਾਦ ਕਰਨ ਵਾਸਤੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨ ਵਾਸਤੇ ਤੇ ਸਿੱਖ ਕੌਮ ਨੂੰ ਉਹਨਾਂ ਦੀ ਦਿੱਤੀ ਸੇਧ ਅ, ਨੂੰ ਅੱਗੇ ਵਧਾਉਣ ਵਾਸਤੇ ਉਹ ਇਕੱਠ ਕਰ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।